ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਰ ਸਤਿਨਾਮ ਕਰਤਾ ਗੁਰ ਪ੍ਰਸਾਦ। ਜਾਪ ਹੋਆ ਜੁਗਾਦਿ। ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰੂ ਇੱਕ ਓੰਕਾਰ। ਨਾਮ ਵਾਹਿਗੁਰੂ। ਸਤਿਨਾਮ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੰਗਤ ਸੇਵਾ ਕਰ ਰਹੀ ਹੈ, ਪਿੰਡਾਂ ਚੋਂ ਆਈ ਸੰਗਤ, ਇਧਰੋਂ ਮਾਨਾ ਲੱਡੀ ਭੋਜੋ ਵਾਲੀ, ਪਲਾਸੌਰ ਭਲਵਾਨ ਢਾਬ ਦਾ। ਵਾਹਿਗੁਰੂ ਵਾਹਿਗੁਰੂ। ਸੰਗਤ ਸੇਵਾ ਕਰ ਰਹੀ ਆ। ਧੰਨ ਹੈ ਸੰਗਤ। ਆ ਵੇਖੋ ਇੱਟਾਂ ਸਾਫ਼ ਕਰ ਰਹੀ। ਨਵੀਂ ਸੇਵਾ ਇੱਥੇ ਦੀਵਾਨ ਹਾਲ ਬਣਾਉਣਾ ਗੁਰਦੁਆਰਾ ਭਵਾਨੀਗੜ੍ਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ।
ਆ ਸੇਵਾਦਾਰ ਸੇਵਾ ਕਰਨ, ਇੱਧਰ ਜਥੇਦਾਰ ਸਾਹਿਬ ਖੜੇ ਨੇ ਬਾਬਾ ਗੁਰਬਚਨ ਸਿੰਘ ਜੀ। ਵਾਹਿਗੁਰੂ ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।